ਹਾਂਜੀ, ਕਿਹੜੇ ਮਹਿਕਮੇ 'ਚ ਡਿਊਟੀ ਹੈ ਜੀ? ਕਿੱਥੇ ਡਿਊਟੀ ਹੈ? ਕੀ ਡਿਊਟੀ ਹੈ ਜੀ?
ਸੀਵਰ ਬੋਰਡ 'ਚ।
ਅੱਛਾ ਜੀ, ਅੱਜ ਇਹ ਮੱਲਣ ਕਲੋਨੀ 'ਚ ਪਾਣੀ ਤੁਸੀਂ ਛੱਡਿਆ ਸੀਗਾ ਜੀ?
ਨਹੀਂ ਛੱਡਿਆ ਜੀ।
ਤੇ ਬੰਦ ਕਿਹਦੇ ਕਹਿਣ ਤੇ ਕੀਤਾ ਜੀ?
ਜੇਈ ਸਾਹਿਬ।
ਕਿਹੜੇ ਜੇਈ ਸਾਹਿਬ ਦੇ ਜੀ?
ਗਗਨ ਬਜਾਜ।
ਕੀ ਕਾਰਨ ਸੀ ਜੀ ਬੰਦ ਕਰਨ ਦਾ?
ਪਰ ਕੋਈ ਕਾਰਨ ਨਹੀਂ ਸੀ, ਉਹ ਉਹਦੇ ਪੁੱਛ ਕੇ ਨਹੀਂ ਛੱਡਿਆ ਮੈਨੂੰ, ਬਸ ਆਹੀ ਕਾਰਨ ਸੀ।
ਤੁਸੀਂ ਲੋਕਾਂ ਨੂੰ ਵਿਸ਼ਵਾਸਨ ਦਿੱਤਾ ਸੀ ਸਵੇਰ ਵੀ ਦੋ ਵਜੇ ਛੱਡਾਂਗੇ?
ਹਾਂਜੀ।
ਫੇਰ
ਬਸ ਫਿਰ ਕੀ, ਉਹ ਪਾਣੀ ਛੱਡਿਆ ਸੀ, ਬਸ ਬੰਦ ਕਰਾ ਤਾ ਜੀ।
ਜੇਈ ਸਾਹਿਬ ਆਏ ਆ?
ਨਹੀਂ ਆਏ।
ਕਿੱਥੇ ਹੈ ਜੇਈ ਸਾਹਿਬ?
ਮਲੋਟ ਹੀ ਹੋਣਗੇ, ਮੈਨੂੰ ਤਾਂ ਪਤਾ ਨਹੀਂ ਜੀ ਕਿੱਥੇ ਆ।
ਆਏ ਨਹੀਂ ਅੱਜ ਸਵੇਰ ਦੇ?
ਨਹੀਂ।
ਹਾਂਜੀ।
ਮੈਂ ਸੁਖਪਾਲ ਸਿੰਘ ਜੀ, ਮੱਲਣ ਕਲੋਨੀ ਤੋਂ। ਸਾਡੇ ਘੱਟ ਤੋਂ ਘੱਟ ਮਹੀਨੇ ਤੋਂ ਪਾਣੀ ਦੀ ਦਿੱਕਤ ਆ ਰਹੀ ਆ, ਜਿਹੜਾ ਕਿ ਸਾਡੇ ਥੱਲੇ ਵਾਲਾ ਪਾਣੀ ਬਹੁਤ ਜ਼ਿਆਦਾ ਖਾਰਾ ਹੈਗਾ, ਉਹ ਵਰਤਣ ਦੇ ਲਾਇਕ ਹੈ ਨਹੀਂ, ਉਹਦੇ 'ਚ ਬਹੁਤ ਜ਼ਿਆਦਾ ਸ਼ੋਰਾ ਹੈ। ਅਤੇ ਸਾਡੇ ਲੋਕ ਤਾਂ ਇਹ ਗਰਮੀਆਂ ਦੇ ਵਿੱਚ ਪੌਲ ਆਉਂਦੇ ਆ ਅਤੇ ਸਾਰੇ ਗਿੱਦੜ ਵਿੱਚ ਪਾਣੀ ਆ ਰਿਹਾ, ਪਰ ਸਾਡੀ ਮੱਲਣ ਕਲੋਨੀ ਦੇ ਵਿੱਚ ਕਦੇ ਮਹੀਨੇ ਤੋਂ ਬਿਲਕੁਲ ਪਾਣੀ ਨਹੀਂ ਆ ਰਿਹਾ, ਜਿਹੜਾ ਕਿ ਅੱਗੇ ਡੇਲੀ ਸੁਬਾਹ ਪੰਜ ਵਜੇ ਪਾਣੀ ਆਉਂਦਾ ਸੀ। ਹੁਣ ਅਸੀਂ ਆ ਕੇ ਬਹੁਤ ਵਾਰੀ ਫੋਨ ਕੀਤੇ ਆ, ਫੋਨ ਕਰਨ ਦੇ ਬਾਵਜੂਦ ਕਹਿ ਦਿੰਦਾ ਮੈਸੇਜ ਸਾਨੂੰ ਜਾ ਵੜਦਾ ਪਰ ਪਾਣੀ ਨਹੀਂ ਜਾਂਦਾ। ਅਤੇ ਅੱਜ ਜੇ ਅਸੀਂ ਰਿਕੁਐਸਟ ਕੀਤੀ ਆ ਕੇ ਅਤੇ ਪਾਣੀ ਛੱਡਤਾ ਦੋ ਕੁ ਵਜੇ, ਅਤੇ ਦਸ ਮਿੰਟਾਂ ਬਾਅਦ ਹੀ ਗਗਨ ਬਜਾਜ ਨੇ ਬੰਦ ਕਰਾਤਾ, ਆਦਾ ਵੀ ਮੈਂ ਪਾਣੀ ਨਹੀਂ ਛੱਡਣਾ ਗਾ, ਜਿੱਥੇ ਮਰਜ਼ੀ ਜਾ ਵੜੋ, ਜੇ ਫੋਨ ਕੀਤੇ ਤਾਂ ਜੋ ਮਰਜ਼ੀ ਕਰ ਲਓ, ਮੈਂ ਪਾਣੀ ਨਹੀਂ ਛੱਡਣਾ। ਅਤੇ ਸਾਡੀ ਇੱਕ ਰਿਕੁਐਸਟ ਆ ਵੀ ਸਾਨੂੰ ਸੁਬਾਹ ਡੇਲੀ ਪਾਣੀ ਚਾਹੀਦਾ, ਪੰਜ ਤੋਂ ਸੱਤ ਵਜੇ ਤੱਕ ਦੋ ਘੰਟੇ ਪਾਣੀ ਆ ਜੇ ਅਤੇ ਸਾਡੇ ਜਿਹੜੇ ਲੀੜੇ ਕੱਪੜੇ ਅਤੇ ਸਾਰਾ ਕਾਰੋਬਾਰ ਹੋ ਜਾਇਆ ਕਰੂਗਾ ਉਸ ਨਾਲ। ਅਤੇ ਥੱਲੇ ਦਾ ਪਾਣੀ ਖੜ੍ਹਾ, ਅਸੀਂ ਬਹੁਤ ਜ਼ਿਆਦਾ ਮਜਬੂਰ ਆ। ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ। ਅਤੇ ਸਾਡੀ ਇਹੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ ਜਿਹੇ ਬੰਦਿਆਂ 'ਤੇ ਨੱਥ ਪਾਈ ਜਾਵੇ ਅਤੇ ਇਹਨਾਂ ਨੂੰ ਬੋਲਣ ਦੀ ਤਮੀਜ਼ ਦੱਸੀ ਜਾਵੇ।
ਹਾਂਜੀ।
ਹਾਂਜੀ ਵੀਰ ਜੀ, ਮੈਂ ਅ, ਆਹ ਆਪਣਾ ਮੱਲਣ ਕਲੋਨੀ ਦੀ ਵਸਨੀਕ ਚਰਨਜੀਤ ਕੌਰ ਹਾਂ। ਮੈਂ ਅਸੀਂ ਪਾਣੀ ਤੋਂ ਬਹੁਤ ਦੁਖੀ ਹਾਂ। ਸਾਨੂੰ ਡੇਢ ਮਹੀਨਾ ਹੋ ਗਿਆ, ਸਾਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਅਸੀਂ ਖਾਰਾ ਧਰਤੀ ਦਾ ਪਾਣੀ ਵੀ ਜਿਹੜਾ ਅਸੀਂ ਭਾਂਡੇ ਵੀ ਧੋਂਦੇ ਹਾਂ ਨਾ, ਉਹਤੇ ਵੀ ਧੱਬੇ ਜੰਮ ਜਾਂਦੇ ਹੈਗੇ। ਜੇ ਸੈਲਫ ਤੇ ਵੀ ਪਾਣੀ ਖੜਾ, ਉਹਦੇ ਤੇ ਵੀ ਨੂਣ ਵਾਂਗੂ ਐਂ ਚਿੱਟਾ ਚਿੱਟਾ ਜੰਮ ਜਾਂਦਾ ਸੀ, ਉਹ ਪਾਣੀ ਵਰਤ ਰਹੇ ਹਾਂ। ਜੇ ਅਸੀਂ ਕਿਸੇ ਨੂੰ ਸ਼ਿਕਾਇਤ ਵੀ ਕਰਦੇ ਹਾਂ, ਸਾਡੀ ਕੋਈ ਸ਼ਿਕਾਇਤ ਨਹੀਂ ਸੁਣਦੇ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਜੀ ਪਾਣੀ ਸੁਬਾਹ ਆ ਜਾਊਗਾ। ਸਾਡੇ ਤੋਂ ਮੈਸੇਜ ਵੇਖ ਲਓ, ਮੈਸੇਜ ਪਾ ਦਿੰਦੇ, ਪਾਣੀ ਨਹੀਂ ਪਰ ਆ ਰਿਹਾ ਸਾਡੇ। ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ। ਜੇ ਅਸੀਂ ਸੁਬਾਹ ਵੀ ਆਏ, ਅੱਜ ਕੀ ਗੱਲ ਹੋਈ?
ਅੱਜ ਕੀ ਗੱਲ ਹੋਈ ਜੀ?
ਅੱਜ ਅਸੀਂ ਅਸੀਂ ਸੁਬਾਹ ਆਏ, ਸੁਬਾਹ ਆ ਕੇ ਅਸੀਂ ਇਹਨਾਂ ਨੂੰ ਇੱਕ ਫਰਿਆਦ ਕੀਤੀ ਵੀ ਸਾਨੂੰ ਪਾਣੀ ਦਿਓ, ਪਰ ਇਹਨਾਂ ਨੇ ਸਾਨੂੰ ਸ- ਜਿਹੜਾ ਇੱਥੋਂ ਦਾ ਕੋਈ ਵੀ ਉਹ ਸੀਗਾ, ਉਹਨੇ ਸਾਨੂੰ ਪਾਣੀ ਦਾ ਭਰੋਸਾ ਦੇ ਕੇ ਤੋਰਤਾ ਵੀ ਦੋ ਵਜੇ ਤੁਹਾਡੇ ਪਾਣੀ ਆ ਜੂ। ਦੋ ਵਜੇ ਪਾਣੀ ਛੱਡਿਆ, ਪਰ ਨਾਲ ਦੀ ਨਾਲ ਬੰਦ ਹੋ ਗਿਆ ਕਿ ਜੇਈ ਸਾਹਿਬ ਨੇ ਬੰਦ ਕਰਾਤਾ, ਜਿਹੜਾ ਗਗਨ ਬਜਾਜ ਜੇਈ ਹੈਗਾ। ਮੁੜ ਕੇ ਅਸੀਂ ਗਗਨ ਬਜਾਜ ਜੇਈ ਨੂੰ ਅਸੀਂ ਫੋਨ ਕੀਤਾ, ਅਸੀਂ ਆਖਿਆ ਵੀ ਸਾਡੇ ਪਾਣੀ ਤੁਸੀਂ ਬੰਦ ਕਿਉਂ ਕਰਾਇਆ? ਕਹਿੰਦਾ ਜੀ ਪਾਣੀ ਤੁਹਾਡੇ ਸਵੇਰ ਦਾ ਟਾਈਮ ਸੀ, ਹੁਣ ਅਸੀਂ ਪਾਣੀ ਨਹੀਂ ਛੱਡ ਸਕਦੇ। ਅੱਗੋਂ ਅਸੀਂ ਆਖਿਆ ਵੀ ਅਸੀਂ ਜਾਂ ਤਾਂ ਅਸੀਂ ਉੱਥੇ ਵੀ ਜਾ ਕੇ ਧਰਨਾ ਲਾਵਾਂਗੇ ਜਾਂ ਅਸੀਂ ਐਸਡੀਐਮ ਦੇ ਜਾਵਾਂਗੇ। ਕਹਿੰਦੇ ਜੋ ਕੁਛ ਮਰਜ਼ੀ ਕਰ ਲਓ।
ਕੀ ਮੰਗ ਕੀ ਕਰਦੇ ਹੋ ਜੀ? ਕੀ ਉਹ?
ਮੰਗ ਅਸੀਂ ਵੀਰ ਜੀ, ਸਾਡੀ ਕਿਸੇ ਨਾਲ ਕੋਈ ਪ੍ਰੋਬਲਮ ਨਹੀਂ, ਪਰ ਸਾਨੂੰ ਵੇਖੋ ਗਰਮੀ ਦੇ ਵਿੱਚ ਲੋਕ ਪੌ ਲਵਾਉਂਦੇ ਹੈਗੇ। ਸਾਨੂੰ ਆਏ ਵੀ ਸਵੇਰ ਹਰ ਰੋਜ਼ ਦੋ ਘੰਟੇ ਪਾਣੀ ਸਾਨੂੰ ਛੱਡ ਦਿਆ ਕਰਨ। ਪਿਛਲੇ ਪਾਣੀ ਸਾਰੇ ਸ਼ਹਿਰ 'ਚ ਪਾਣੀ ਦੀ ਵਧੀਆ ਸਪਲਾਈ ਚੱਲ ਰਹੀ ਹੈ, ਬਸ ਕੱਲੀ ਮੱਲਨ ਕਲੋਨੀ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਆਉਂਦੀ ਗੀ। ਇਹ ਪਾਣੀ ਸਵੇਰ ਪੰਜ ਵਜੇ ਛੱਡਦੇ ਆ ਨਾ, ਸਾਢੇ ਪੰਜ ਵਜੇ ਜਾ ਕੇ ਸਾਢੇ ਛੇ ਵਜੇ ਤੱਕ ਚੈੱਕ ਕਰ ਲਿਆ ਕਰਨ ਪਾਣੀ ਆਉਂਦਾ ਕਿ ਨਹੀਂ ਆਉਂਦਾ ਗਾ।